ਖਡੂਰ ਸਾਹਿਬ ਤੋਂ ਐਮਪੀ ਬਣੇ Amritpal ਦੀ ਰਿਹਾਈ ਨੂੰ ਲੈ ਕੇ ਇੱਕ ਵੱਡਾ ਇਕੱਠ ਸੱਦਿਆ ਗਿਆ ਹੈ। ਕਿਸ ਥਾਂ ਦੇ ਉੱਤੇ ਇਕੱਠ ਸੱਦਿਆ ਗਿਆ ਤੇ ਕਿੰਨੀ ਤਰੀਕ ਨੂੰ ਜਿਹੜਾ ਇਕੱਠ ਹੋਏਗਾ ਤੇ ਇਸ ਦਾ ਮਕਸਦ ਕੀ ਹੋਏਗਾ? ਕੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀਆਂ ਹੁਣ ਮੁਸ਼ਕਲਾਂ ਫਿਰ ਤੋਂ ਵੱਧ ਚੁੱਕੀਆਂ ਨੇ? ਕੌਣ-ਕੌਣ ਉਸ ਇਕੱਠ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ, ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਸ਼ਾਮਲ ਹੋਣਗੀਆਂ ਤੇ ਸਥਿਤੀ ਕੀ ਰਹਿਣ ਵਾਲੀ ਹੈ, ਹਾਲਾਤ ਕੀ ਰਹਿਣ ਵਾਲੇ ਨੇ, ਫੈਸਲਾ ਕਿਸ ਵੱਲੋਂ ਲਿਆ ਗਿਆ ਤੇ ਕਿਉਂ ਲਿਆ ਗਿਆ, ਇਹਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਪ੍ਰੋਗਰਾਮ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਦਿਲ ਦੀ ਗਹਿਰਾਈ ਚੋਂ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਭਾਈ Amritpal ਸਿੰਘ ਵੱਲੋਂ ਸਮੇਂ-ਸਮੇਂ ਤੇ ਗਤੀਵਿਧੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ, ਪਰ ਜਦ ਤੋਂ ਐਨਐਸਏ ਲੱਗਿਆ ਉਸ ਤੋਂ ਬਾਅਦ ਵੀ ਭੁੱਖ ਹੜਤਾਲ ਕੀਤੀ ਗਈ ਸੀ ਉਹਨਾਂ ਦੇ ਪਰਿਵਾਰ ਵੱਲੋਂ। ਤਾਂ ਹੁਣ ਇੱਕ ਇਕੱਠ ਸੱਦਿਆ ਗਿਆ ਹੈ ਮਾਝੇ ਦੇ ਵਿੱਚ, ਇਹ ਕਿਸ ਵੱਲੋਂ ਸੱਦਿਆ ਗਿਆ ਤੇ ਇਸ ਦੇ ਕਾਰਨ ਕੀ ਨੇ, ਸਮੱਸਿਆ ਕੀ ਹੈ?
ਚੱਠਾ ਸਾਹਿਬ, ਭਾਈ Amritpal ਸਿੰਘ ਜੀ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤਕਰੀਬਨ ਪਿਛਲੇ 1.5 ਪੌਣੇ 2 ਸਾਲ ਤੋਂ ਬੰਦ ਨੇ ਤੇ ਉਹ ਜੇਲ੍ਹ ਦੇ ਵਿੱਚੋਂ ਹੀ ਇਲੈਕਸ਼ਨ ਲੜ ਕੇ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ ਬਣੇ ਨੇ, ਜਿਨ੍ਹਾਂ ਨੂੰ ਬਹੁਤ ਵੱਡੀ ਭਾਰੀ ਜਿੱਤ ਪ੍ਰਾਪਤ ਹੋਈ। ਉਹਨਾਂ ਨੇ ਆਪਣੇ ਐਕਸ ਅਕਾਊਂਟ ਦੇ ਉੱਤੇ ਇੱਕ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਮਾਝੇ ਵਿੱਚ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਰੱਖੜ ਪੁੰਨਿਆ ਦੇ ਦਿਹਾੜੇ ਦੇ ਉੱਤੇ ਇੱਕ ਇਕੱਠ ਕੀਤਾ ਜਾਵੇ ਬਹੁਤ ਵੱਡਾ, 11 ਵਜੇ ਤੋਂ ਲੈ ਕੇ 3 ਵਜੇ ਤੱਕ। ਇਸ ਇਕੱਠ ਦੇ ਵਿੱਚ ਇਹ ਵਿਚਾਰਿਆ ਜਾਏਗਾ ਕਿ ਜਿਹੜੇ ਬੰਦੀ ਸਿੰਘ ਸਾਡੇ ਬੜੇ ਲੰਮੇ ਸਮੇਂ ਤੋਂ ਜੇਲ੍ਹਾਂ ਕੱਟ ਚੁੱਕੇ ਨੇ, ਫਿਰ ਵੀ ਉਹਨਾਂ ਨੂੰ ਜੇਲ੍ਹ ਤੋਂ ਰਿਹਾਈ ਨਹੀਂ ਮਿਲ ਰਹੀ। ਤੇ ਉਹਨਾਂ ਨੇ ਆਪਣੇ ਬਾਰੇ ਵੀ ਕਿਹਾ ਕਿ ਜਦੋਂ ਮੈਂ ਮੈਂਬਰ ਪਾਰਲੀਮੈਂਟ ਜਿੱਤ ਚੁੱਕਿਆ, ਮੈਂ ਸੰਵਿਧਾਨ ਦੀ ਸਹੁੰ ਪੇਪਰ ਭਰਨ ਟਾਈਮ ਵੀ ਖਾਧੀ ਅਤੇ ਫਿਰ ਜਦੋਂ ਸਪੀਕਰ ਨੇ ਮੈਨੂੰ ਪਾਰਲੀਮੈਂਟ ਦੀ ਸਹੁੰ ਚੁਕਾਈ, ਉੱਥੇ ਮੈਂ ਸੰਵਿਧਾਨ, ਮੈਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਇਹ ਸਰਕਾਰਾਂ ਕੁਛ ਸੂਬੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਦੀ ਮਿਲੀ ਭੁਗਤ ਦੇ ਕਾਰਨ ਹੀ ਹੋ ਰਿਹਾ ਕਿ ਉਹ ਸਿੱਖਾਂ ਨੂੰ ਬੰਦੀ ਬਣਾ ਕੇ ਰੱਖਣਾ ਚਾਹੁੰਦੀ ਹੈ, ਜਦੋਂ ਕਿ ਬਾਕੀ ਜਿਹੜੇ ਲੋਕ ਨੇ ਉਹਨਾਂ ਨੂੰ ਚਾਹੇ ਉਹ ਬਲਾਤਕਾਰ ਦੇ ਕੇਸੀ ਹੋਣ, ਚਾਹੇ ਕਾਤਲਾਂ ਦੇ ਹੋਣ, ਉਹਨਾਂ ਨੂੰ ਸਮੇਂ ਸਿਰ ਉਹਨਾਂ ਦੀ ਸਜ਼ਾ ਤੇ ਮੌਕੇ ਤੇ ਰਿਹਾਈ ਕਰਨੀ ਕਰਨੀ ਹੁੰਦੀ ਹੈ, ਉਸ ਤੋਂ ਪਹਿਲਾਂ ਵੀ ਛੋਟ ਦੇ ਕੇ ਰਿਹਾਈ ਕਰਦਾ। ਜਿਵੇਂ ਬਿਲਕੁਲ ਬਾਨੋ ਦਾ ਕੇਸ ਸੀ, ਬਿਲਕਿਸ ਬਾਨੋ ਦਾ ਕੇਸ ਸੀਗਾ, ਉਹਦੇ ਨਾਲ ਕਿਵੇਂ ਤਸ਼ੱਦਦ ਹੋਇਆ, ਬਲਾਤਕਾਰ ਹੋਇਆ, ਉਹਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾ ਮਿਲੀ। ਸਜ਼ਾ ਤੋਂ ਪਹਿਲਾਂ ਉਹਨਾਂ ਨੂੰ ਰਿਹਾ ਕਰਕੇ ਰਿਹਾਈ ਸਮੇਂ ਸਰਕਾਰ ਨੇ ਉਹਦੇ ਗਲਾਂ ਦੇ ਵਿੱਚ ਹਾਰ ਪਾਏ, ਹਾਰ ਪਾ ਕੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਉਤਾਰਿਆ। ਇਹ ਕਹਿੰਦੇ ਕਿਉਂ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੇ ਨਾਲ ਦੂਜੇ ਦਰਜੇ ਦਾ ਸਲੂਕ ਕੀਤਾ ਜਾਂਦਾ ਹੈ? ਇਸ ਇਕੱਠ ਦੇ ਵਿੱਚ ਇਹ ਵਿਚਾਰਾਂ ਹੋਣਗੀਆਂ। ਚੱਠਾ ਸਾਹਿਬ, ਇਹ ਇਕੱਠ ਮੈਂ ਤੁਹਾਨੂੰ ਕਹਿੰਦਾ ਇੱਕ ਇਤਿਹਾਸਕ ਇਕੱਠ ਹੋਊਗਾ। ਇਤਿਹਾਸਕ ਇਕੱਠ ਹੋਣ ਦਾ ਮਤਲਬ ਕਾਰਨ ਕੀ ਹੈ ਕਿ ਜਦੋਂ ਉਹ 2 ਲੱਖ ਦੇ ਫਰਕ ਦੇ ਨਾਲ ਉਸ ਇਲਾਕੇ ਤੋਂ ਜਿੱਤੇ ਨੇ, ਜਿੱਤਣ ਤੋਂ ਬਾਅਦ ਉਸ ਇਲਾਕੇ ਦੇ ਵਿੱਚ ਹੀ ਇਕੱਠ ਹੋਇਆ ਤੇ ਉੱਥੇ ਗਿਣਤੀ ਉਹਦਾ ਪਹਿਲਾਂ ਅੰਦਾਜ਼ੇ ਨਾਲ ਬਹੁਤ ਵੱਡੀ ਗਿਣਤੀ ਹੋਏਗੀ। ਇਹ ਦੋਨਾਂ ਸਰਕਾਰਾਂ ਨੂੰ ਇੱਕ ਚੈਲੰਜ ਹੈ ਤੇ ਸਰਕਾਰ ਦੀਆਂ ਮੁਸ਼ਕਲਾਂ ਵੀ ਵਧਾ ਸਕਦੇ ਨੇ।
ਹੂੰ
ਦੂਜੀ ਗੱਲ, ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਪੁਆੜਾ ਚੱਲ ਰਿਹਾ ਹੈ। ਦੋ ਧੜੇ ਆਪਸ ਦੇ ਵਿੱਚ ਇੱਕ ਦੂਜੇ ਉੱਤੇ ਇੰਨੇ ਗੰਦੇ ਭਾਸ਼ਣ, ਇੰਨੇ ਗੰਦੇ ਇਲਜ਼ਾਮ, ਇੰਨਾ ਕੁਝ ਲਾ ਰਹੇ ਨੇ ਕਿ ਅੱਜ ਇਹ ਸਮਝਿਆ ਜਾਵੇ ਅਕਾਲੀ ਦਲ ਇੱਕ ਤਰ੍ਹਾਂ ਖਤਮ ਹੋਣ ਦੀ ਕਿਨਾਰ ਦੇ ਉੱਤੇ ਹੀ ਚੜ੍ਹਿਆ ਪਹੁੰਚਿਆ ਹੋਇਆ। ਪਰ ਪੰਥਕ ਹਿਤੈਸ਼ੀ ਤੇ ਸਿੱਖ ਬੁੱਧੀਜੀਵੀ ਚਾਹੁੰਦੇ ਨੇ ਕਿ ਇਹਨਾਂ ਦੋਨਾਂ ਨੂੰ ਇਹ ਨਕਾਰ ਕੇ, ਜਿਹੜੇ ਬਾਗੀ ਨੇ ਤੇ ਜਿਹੜੇ ਮੌਜੂਦਾ ਅਕਾਲੀ ਨੇ, ਦੋਨਾਂ ਨੂੰ ਨਕਾਰ ਕੇ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਜਾਂ ਨਵੀਂ ਜਥੇਬੰਦੀ ਪੈਦਾ ਕੀਤੀ ਜਾਵੇ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਬੰਧ ਨੂੰ ਸਾਂਭੇ, ਕਿਉਂਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਾਦਲ ਸਾਹਿਬ ਦੇ ਸਮੇਂ ਤੋਂ ਬਹੁਤ ਨਿਘਾਰ ਆਇਆ ਹੋਇਆ।
ਹੂੰ
ਰੋਜ਼ ਕੋਈ ਨਾ ਕੋਈ ਸਕੈਂਡਲ, ਕਦੇ ਰੋਟੀਆਂ ਦਾ ਸਕੈਂਡਲ, ਕਦੇ ਰੁਮਾਲਿਆਂ ਦਾ ਸਕੈਂਡਲ, ਕਦੇ ਫਿਲਮੀ ਸ਼ੂਟਿੰਗ ਦਾ ਸਕੈਂਡਲ, ਕਦੇ ਮੈਂਬਰਾਂ ਦੇ ਅਸ਼ਲੀਲ ਵੀਡੀਓ ਜ਼ਾਹਰ ਹੋਣੀ, ਇਹੋ ਜਿਹਾ ਕੁਝ ਹੋ ਰਿਹਾ। ਇਸ ਲਈ ਸਿੱਖ ਬੁੱਧੀਜੀਵੀਆਂ ਦੇ ਹਿਰਦੇ ਨੇ ਜਿਹੜੇ ਉਹ ਵਲੂੰਧਰੇ ਹੋਏ ਨੇ।
ਹੂੰ
ਉਹ ਚਾਹੁੰਦੇ ਆ ਕਿ ਜਿਹੜਾ ਇਹ ਸਾਡਾ ਗੁਰੂ ਸਾਹਿਬਾਨ ਨੇ ਸਾਨੂੰ ਐਡਾ ਮਹਾਨ ਵਿਰਸਾ ਸਿੱਖ ਇਤਿਹਾਸ ਦਿੱਤਾ ਹੈ, ਤੇ ਉਹ ਇਤਿਹਾਸ ਨੂੰ ਇਹ ਖੰਡਨ ਕਰ ਰਹੇ ਨੇ, ਕਿਉਂਕਿ ਅੱਜ RSS ਸਿੱਖ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ।
ਹੂੰ
ਆਪਣੀ ਮਰਜ਼ੀ ਦੇ ਨਾਲ ਉਹ ਸਿੱਖ ਮਸਲਿਆਂ ਨੂੰ ਹੱਲ ਕਰਾਉਣਾ ਚਾਹੁੰਦੀ ਹੈ ਜਾਂ ਉਹਨਾਂ ਚਲਾਉਣਾ ਚਾਹੁੰਦੀ ਹੈ। ਮੈਨੂੰ ਯਾਦ ਹੈ ਕਿ 300 ਸਾਲਾ ਜਦੋਂ ਮਨਾਇਆ ਗਿਆ ਖਾਲਸਾ ਪੰਥ ਦਾ, ਉੱਥੇ 1300-1400 RS ਦੇ ਵਲੰਟੀਅਰ ਨਿੱਕਰਾਂ ਉਹ ਪਾ ਕੇ ਆਏ ਕਿ ਅਸੀਂ ਵੀ ਤੁਹਾਡੇ ਨਾਲ ਆ, ਤੁਹਾਡੇ ਨਾਲ ਸਾਡੀ ਸਹਾਇਤਾ ਹੈ। ਜਦੋਂ ਤੁਹਾਡਾ ਇੱਥੋਂ ਨਿਕਲਣਾ ਹੁੰਦਾ, ਆਪਣਾ ਹੋਲਾ ਜਲੂਸ ਕੱਢਦੇ ਆ ਜਿਹੜਾ ਆਪਾਂ, ਉਹਦੇ ਵਿੱਚ ਅਸੀਂ ਸਾਨੂੰ ਅਗਵਾਈ ਦਿਓ, ਸਾਨੂੰ ਸਭ ਤੋਂ ਅੱਗੇ ਲਾਓ।
ਹੂੰ
ਉਸ ਟਾਈਮ ਸਿੰਘ ਸਾਹਿਬ ਭਾਈ ਮਨਜੀਤ, ਪ੍ਰੋਫੈਸਰ ਮਨਜੀਤ ਸਿੰਘ ਸਨ, ਮੈਂ ਵੀ ਉੱਥੇ ਸੀਗਾ, ਤੇ ਉਹ ਕਹਿਣ ਲੱਗੇ ਵੀ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਇਹ ਖਾਲਸਾ ਪੰਥ ਦਾ ਜਨਮ ਦਿਨ ਹੈ, ਇੱਥੇ ਸਭ ਤੋਂ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਭ ਤੋਂ ਪਹਿਲਾਂ ਪੰਜ ਪਿਆਰੇ ਹੁੰਦੇ ਨੇ, ਫਿਰ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਫਿਰ ਸਿੱਖ ਜਥੇਬੰਦੀਆਂ ਹੁੰਦੇ ਨੇ, ਨਿਹੰਗ ਸਿੰਘ ਹੁੰਦੇ ਨੇ।
ਹੂੰ
ਉਹ ਕਹਿੰਦੇ ਨਹੀਂ ਜੀ, ਅਸੀਂ ਵੀ ਤੁਹਾਡੇ ਨਾਲ ਆ, ਤੁਹਾਡੇ ਭਾਈਵਾਲ ਆ, ਸਾਨੂੰ ਲਾ। ਪਰ ਉਸ ਟਾਈਮ ਦੇ ਇੱਕ ਲੀਡਰ ਨੇ ਜੋ ਅੱਜ ਸੰਸਾਰ ਦੇ ਉੱਤੇ ਨਹੀਂ ਹੈ, ਉਹਨਾਂ ਨੇ ਕਿਹਾ ਸਿੰਘ ਸਾਹਿਬ ਤੁਸੀਂ ਇਹ ਇਹਨਾਂ ਨੂੰ ਅੱਗੇ ਲਾਓ, ਸਾਡੀ ਇੱਜ਼ਤ ਦਾ ਸਵਾਲ ਹੈ ਸਾਡੇ। ਉਹ ਕਹਿਣ ਲੱਗੇ ਤੁਹਾਡੀ ਇੱਜ਼ਤ ਦਾ ਸਵਾਲ ਹੈ, ਮੇਰੀ ਇੱਜ਼ਤ ਦਾ ਸਵਾਲ ਨਹੀਂ, ਮੈਂ ਗੁਰੂ ਗ੍ਰੰਥ ਸਾਹਿਬ ਦੇ ਮਨਸੂਬਿਆਂ ਮੁਤਾਬਕ ਉਹਦੀ ਰਹਿਤ ਮਰਿਆਦਾ ਮੁਤਾਬਕ ਹੀ ਚਲਾਵਾਂਗਾ, ਮੈਂ ਅੱਗੇ ਨਹੀਂ ਲੱਗਣ ਦੇਵਾਂਗਾ।
ਜੀ ਜੀ।
ਪਰ ਉਹ ਜਾਂਦੇ ਹੋਏ ਇਹ ਫਿਰ ਉਹਨੇ ਕਿਹਾ ਵੀ ਜੇ ਤੁਸੀਂ ਇਹ ਨਹੀਂ ਕਰਦੇ, ਸਾਡੇ ਜਿਹੜੇ ਆਗੂ ਨੇ RSS ਦੇ, ਉਹਨਾਂ ਨੂੰ ਮੂਹਰਲੀ ਲਾਈਨ ਦੇ ਵਿੱਚ ਸਟੇਜ ਦੇ ਉੱਤੇ ਮੂਹਰਲੀ ਕਤਾਰ 'ਚ ਬਿਠਾਇਆ ਜਾਵੇ। ਉਹਨਾਂ ਨੇ ਕਿਹਾ ਵੀ ਉਹ RSS ਦੇ ਆਗੂ ਨੂੰ ਨਹੀਂ ਬਿਠਾਇਆ ਜਾਵੇ, ਜਿਹੜਾ ਤੁਹਾਡਾ ਹੈੱਡ ਹੈ ਉਹਨੂੰ ਜ਼ਰੂਰ ਅਸੀਂ ਢੁਕਵੀਂ ਥਾਂ ਦੇਵਾਂਗੇ। ਉਹ ਜਾਂਦੇ ਹੋਏ ਗੱਲ ਕਿ ਤੁਸੀਂ ਇਹ ਗੱਲ ਕਹਿ ਰਹੇ ਹੋ, ਕੁਝ ਸਮੇਂ ਬਾਅਦ ਦੇਖਿਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ, ਮੈਨੇਜਮੈਂਟ ਦੇ ਉੱਤੇ ਇੱਥੇ ਤੱਕ ਕਿਹਾ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੋਣਗੇ ਉਹ ਵੀ ਸਾਡੀ ਸੋਚ ਤੇ ਪਹਿਰਾ ਦੇਣਗੇ, ਜਿਵੇਂ ਅਸੀਂ ਕਹਾਂਗੇ ਉਦਾਂ ਹੋਊਗਾ। ਅੱਜ ਕੱਲ੍ਹ ਉਸੇ ਤਰ੍ਹਾਂ ਹੋ ਰਿਹਾ। ਇਹ ਮਸਲੇ ਵੀ ਇਸ ਇਕੱਠ ਦੇ ਵਿੱਚ ਵਿਚਾਰੇ ਜਾ ਸਕਦੇ ਨੇ ਕਿ ਉਹ ਸਿੱਖ ਬੁੱਧੀਜੀਵੀ, ਉਹ ਵਿਦਵਾਨ ਅੱਗੇ ਆਉਣ ਜਿਹੜੇ ਸਹੀ ਗੁਰਦੁਆਰਾ ਉਹਨਾਂ ਦਾ ਪ੍ਰਬੰਧ ਨੂੰ ਚਲਾਉਣ।
ਹਾਂ ਬਿਲਕੁਲ। ਖਾਨਪੁਰ ਸਾਹਿਬ, ਜਿਹੜਾ ਇਹ ਪੋਸਟਰ ਪਾਇਆ ਗਿਆ ਸੀਗਾ Amritpal ਦੇ ਐਕਸ ਅਕਾਊਂਟ ਦੇ ਉੱਤੇ, ਤਾਂ ਉਹਦੇ ਵਿੱਚ ਥੱਲੇ ਭਾਈ sarabjeetsinghkhalsa ਤੇ Amritpal ਦੀ ਤਸਵੀਰ ਲੱਗੀ ਹੈ ਤੇ ਉੱਪਰ ਤਿੰਨ ਤਸਵੀਰਾਂ ਲੱਗੀਆਂ ਨੇ, ਜਰਨੈਲ ਸਿੰਘ ਭਿੰਡਰਾਂ ਵਾਲੇ, ਜਸਵੰਤ ਸਿੰਘ ਖਾਲੜਾ ਤੇ ਦੀਪ ਸਿੱਧੂ ਦੀ। ਇਹਨਾਂ ਨੂੰ ਡਿਫਾਈਨ ਕਰੋ।
ਚੱਠਾ ਸਾਹਿਬ ਦੇਖੋ, ਇਹ ਤਿੰਨੇ ਜਿਹੜੀਆਂ ਤਸਵੀਰਾਂ, ਖਾਲੜਾ ਜੀ ਨੇ ਜਿਸ ਟਾਈਮ ਬਹੁਤ ਜ਼ੋਰ ਸੀ ਅੱਤਵਾਦ ਦਾ, ਬਹੁਤ ਅਣਪਛਾਤੇ ਨੌਜਵਾਨਾਂ ਨੂੰ ਮਾਰ ਕੇ ਗੋਲੀਆਂ ਦੇ ਨਾਲ ਅਣਪਛਾਣੇ ਐਲਾਨ ਕਰ ਦਿੱਤਾ ਸੀਗਾ ਦੀਪ, ਅਤੇ ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਬੜੀ ਦੇਰ ਰੱਖਿਆ ਤੇ ਬਹੁਤ ਤਸ਼ੱਦਦ ਕੀਤੇ, ਬਹੁਤ ਕੁਛ ਕੀਤਾ। ਉਹ ਵੀ ਇੱਕ ਜੇ ਸੋਚਿਆ ਜਾਵੇ ਕੌਮ ਦੇ ਲਈ ਬਹੁਤ ਵੱਡਾ ਉਹਨਾਂ ਨੇ ਕੰਮ ਕੀਤਾ। ਦੂਜਾ ਦੀਪ ਸਿੱਧੂ ਨੇ ਵੀ ਪੰਜਾਬੀਆਂ ਨੂੰ ਖੁਦ, punjab ਨੂੰ ਖੁਦ ਮੁਖਤਿਆਰੀ ਦੇਣ ਲਈ, punjab ਦੇ ਹੱਕਾਂ ਦੇ ਲਈ ਅੰਦੋਲਨ ਵਿੱਢਿਆ। ਉਹ ਵੀ ਇਸ ਸੰਸਾਰ ਤੋਂ ਨਹੀਂ ਹੋਏ, ਇੱਕ ਐਕਸੀਡੈਂਟ ਵਿੱਚ ਮਾਰੇ ਗਏ, ਉਹਦਾ ਵੀ ਰਾਜ ਅਜੇ ਪਿੱਛੇ ਹੈ। ਤੀਜੀ ਤਸਵੀਰ ਤੁਸੀਂ
ਜਰਨੈਲ ਸਿੰਘ ਭਿੰਡਰਾਂ ਵਾਲੇ।
ਹਾਂ, ਸੰਤ ਜਰਨੈਲ ਸਿੰਘ ਭਿੰਡਰਾਂ, ਮੈਂ ਸਮਝਾਂ ਇੱਕੋ ਮਹਾਨ ਸ਼ਹੀਦ ਸਨ ਜਿਨ੍ਹਾਂ ਨੇ ਸੁੱਤੀ ਕੌਮ ਨੂੰ ਜਗਾ ਕੇ, ਨੌਜਵਾਨਾਂ ਨੂੰ ਅੰਮ੍ਰਿਤ ਛਕਾ ਕੇ, ਨਸ਼ਾ ਤਿਆਗ ਕਰਕੇ ਇੱਕ ਲਹਿਰ ਪੈਦਾ ਕੀਤੀ। ਉਹ ਲਹਿਰ ਦਾ ਸਦਕਾ ਹੀ ਅੱਜ Amritpal ਤੇ ਭਾਈ ਸਰਬਜੀਤ ਸਿੰਘ ਵਰਗੇ ਨੌਜਵਾਨ ਨੇ ਜਿਹੜੇ ਕਿ ਸਿਆਸਤ ਦੇ ਵਿੱਚ ਉਹਨਾਂ ਦਾ ਕੋਈ ਉਹ ਨਹੀਂ ਸੀ, ਲੋਕਾਂ ਨੇ ਉਹਨਾਂ ਨੂੰ ਪਸੰਦ ਕਰਦੇ ਹੋਏ ਐਡੇ ਵੱਡੇ ਫਰਕ ਦੇ ਨਾਲ ਜਿਤਾ ਕੇ ਭੇਜਿਆ। ਇਹ ਜਿਹੜੀ ਥੱਲੇ ਦੋ ਫੋਟੋਆਂ ਲੱਗੀਆਂ ਨੇ ਭਾਈ ਸਰਬਜੀਤ ਸਿੰਘ ਤੇ Amritpal ਦੀ, ਇਹ ਤਾਂ ਇੱਕ ਬੇਨਤੀ ਕਰਤਾ ਨੇ, ਇੱਕ ਬੇਨਤੀ ਕਰ ਰਹੇ ਨੇ ਵੀ ਆਓ ਪਹੁੰਚੋ, ਕਿਉਂਕਿ ਦੋਵੇਂ ਮੈਂਬਰ ਪਾਰਲੀਮੈਂਟ ਨੇ ਚੰਗੇ ਫਰਕ ਦੇ ਨਾਲ ਜਿੱਤਨੇ। ਇਹਨਾਂ ਦੇ ਜਿੱਤਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਅਕਸ ਬਹੁਤ ਜ਼ਿਆਦਾ ਖਰਾਬ ਹੋ ਗਿਆ, ਕਿਉਂਕਿ ਅਕਾਲੀ ਦਲ ਇਹਨਾਂ ਨੂੰ ਤਾਂ ਕਦੇ ਕਹਿੰਦਾ ਸੀ ਇਹ ਬਾਹਰਲੀ ਏਜੰਸੀਆਂ ਦੇ ਬੰਦੇ ਨੇ, ਕਦੇ ਕਿਸੇ ਦੇ ਬੰਦੇ ਨੇ।
ਹੂੰ ਹੂੰ
ਇਹਨਾਂ ਦੇ ਮੁਕਾਬਲੇ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕੀਤਾ ਸੀ, ਜਿਹਦੀ ਬੁਰੀ ਤਰ੍ਹਾਂ ਨਾਲ ਜ਼ਮਾਨਤ ਵੀ ਜ਼ਬਤ ਹੋ ਗਈ ਹੈ।
ਹੂੰ ਹੂੰ
ਤੇ ਹੁਣ ਉਹਨਾਂ ਕੋਲ ਕੋਈ ਰਸਤਾ ਨਹੀਂ, ਜਿਵੇਂ ਹੁੰਦਾ ਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ, ਉਹ ਆਪਣੇ ਗੁਨਾਹਾਂ ਦੇ ਨਾਲ ਆਪ ਹੀ ਮਰਦੇ ਚਲੇ ਜਾ ਰਹੇ ਨੇ। ਅੱਜ ਅਕਾਲੀ ਦਲ ਦੀ ਹਾਲਤ ਉਹ ਹੈ ਕਿ ਉਹ ਉਹਨਾਂ ਨੂੰ ਕੱਢ ਰਹੇ ਨੇ। ਜਿਹੜੇ ਬਾਗੀ ਨੇ ਉਹ ਅਕਾਲੀ ਦਲ ਦੇ ਸੁਖਬੀਰ ਬਾਦਲ ਤੇ ਬਾਕੀਆਂ ਨੂੰ ਕੱਢ ਰਹੇ ਨੇ। ਸੁਖਬੀਰ ਬਾਦਲ ਹੈ ਉਹ ਸਰਪ੍ਰਸਤ ਢੀਂਡਸੇ ਨੂੰ ਕੱਢ ਰਿਹਾ। ਇਸ ਲਈ ਇਹਦੇ ਵਿੱਚੋਂ ਨਵੀਂ ਕੋਈ ਚੀਜ਼ ਨਿਕਲ ਕੇ ਇਸ ਇਕੱਠ ਦੇ ਵਿੱਚ 19 ਅਗਸਤ ਨੂੰ ਆਊਗੀ।
ਖਾਨਪੁਰ ਸਾਹਿਬ, ਜਿਵੇਂ ਅੱਜ 19 ਅਗਸਤ ਨੂੰ ਇਕੱਠ ਰੱਖਿਆ ਗਿਆ ਇਹ ਸਵੇਰੇ 11 ਤੋਂ ਦੁਪਹਿਰ 3 ਵਜੇ ਤੱਕ, ਤਾਂ ਇਹ ਜਿਹੜਾ ਪੋਸਟਰ ਹੈ ਉਹ ਵੀ ਕਰੀਬ 18 ਦਿਨ ਪਹਿਲਾਂ ਪਾ ਦਿੱਤਾ ਗਿਆ ਹੈ। ਤਾਂ ਜਿੱਥੇ ਜਿੱਥੇ ਵੀ Amritpal ਦੇ ਸਮਰਥਕ ਨੇ ਉੱਥੇ ਤੱਕ ਗੱਲ ਪਹੁੰਚ ਚੁੱਕੀ ਹੈ, ਅੱਵਲ ਬਾਕੀ ਆਉਂਦੇ ਦਿਨਾਂ ਤੱਕ ਪਹੁੰਚ ਜਾਏਗੀ। ਤਾਂ ਕੀ ਲੱਗਦਾ ਹੈ ਸਥਿਤੀ ਕੀ ਰਹਿਣ ਵਾਲੀ ਹੈ? ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀਆਂ ਕਿੰਨੀਆਂ ਕੁ ਮੁਸ਼ਕਲਾਂ ਵੱਧ ਸਕਦੀਆਂ ਨੇ? ਕੀ ਉਸ ਇਕੱਠ ਤੋਂ ਬਾਅਦ ਸਰਕਾਰ ਮਜਬੂਰ ਹੋਏਗੀ Amritpal ਬਾਰੇ ਕੋਈ ਫੈਸਲਾ ਲੈਣ ਨੂੰ ਲੈ ਕੇ ਜਾਂ ਫਿਰ ਨਹੀਂ?
ਚੱਠਾ ਸਾਹਿਬ, Amritpal ਦਾ ਫੈਸਲਾ ਤਾਂ ਹੁਣ ਸੁਪਰੀਮ ਕੋਰਟ ਜਾਂ ਹਾਈ ਅਦਾਲਤਾਂ ਨੇ ਕਰਨਾ, ਕਿਉਂਕਿ ਕਿਸੇ ਵੀ ਜਿੱਤੇ ਹੋਏ ਨੁਮਾਇੰਦੇ ਨੂੰ ਤੁਸੀਂ ਜੇਲ੍ਹ ਵਿੱਚ ਬਿਨਾਂ ਮਤਲਬ ਝੂਠੇ ਕੇਸ ਬਣਾ ਕੇ ਨਹੀਂ ਰੱਖ ਸਕਦੇ ਹੈਗੇ। ਜਿੰਨੀ ਦੇਰ ਉਹ ਜੇਲ੍ਹ ਵਿੱਚ ਰਹਿਣਗੇ ਉਹ ਹੋਰ ਵੀ ਚਮਕਣਗੇ, ਹੋਰ ਵੀ ਹੀਰੇ ਬਣਨਗੇ, ਪਰ ਰਿਹਾਈ ਉਹਨਾਂ ਦੀ ਬਿਲਕੁਲ ਮੁਕੰਮਲ ਹੋਣੀ ਹੋਣੀ ਹੈ। ਇਹ ਇਕੱਠ ਇੱਕ ਜਾਗਰੂਕਤਾ ਇਕੱਠ ਹੈ। ਦੋ ਹਲਕੇ ਦੇ ਵਿੱਚੋਂ ਜਿੱਥੋਂ ਜਿੱਥੋਂ ਖਡੂਰ ਸਾਹਿਬ ਅਤੇ ਫਰੀਦਕੋਟ ਦੀ ਸੰਗਤ ਹੋਊਗੀ ਹੋਊਗੀ। ਇਹਦੇ ਨਾਲ ਜਿਹੜੇ ਸਿੱਖ ਨੌਜਵਾਨ ਸਿੱਖੀ ਨੂੰ ਮੰਨਦੇ ਨੇ ਜਾਂ ਸਿੱਖੀ ਸਿਧਾਂਤਾਂ ਤੇ ਚੱਲਣਾ ਚਾਹੁੰਦੇ ਨੇ ਜਾਂ ਜਿਹੜਾ ਮੌਜੂਦਾ ਪ੍ਰਬੰਧ ਹੈ ਉਹਦੇ ਖਿਲਾਫ ਨੇ, ਪ੍ਰਬੰਧ ਠੀਕ ਨਹੀਂ, ਉਹ ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਵੀ ਸੰਗਤ ਆਊਗੀ ਜਿਹੜੀ ਇਸ ਇਕੱਠ ਨੂੰ ਉਹਦੇ ਵਿੱਚ ਸ਼ਮੂਲੀਅਤ ਕਰਕੇ ਆਪਣੇ ਵਿਚਾਰ ਵੀ ਰੱਖੂਗੀ। ਤੇ ਮੈਨੂੰ ਲੱਗਦਾ ਇੱਕ ਨਵੀਂ ਪਾਰਟੀ, ਨਵਾਂ ਕੋਈ ਦਲ, ਨਵੀਂ ਜਥੇਬੰਦੀ ਪੈਦਾ ਹੋਊਗੀ ਜਿਹੜੀ ਕਿ ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ।
ਖਾਨਪੁਰ ਸਾਹਿਬ, ਮੇਰਾ ਇਹ ਵੀ ਸਵਾਲ ਸੀ ਵਿੱਚ, ਤੁਹਾਨੂੰ ਵੀ ਯਾਦ ਹੋਣਾ ਹੈ, ਆਪਾਂ ਪ੍ਰੋਗਰਾਮ ਵੀ ਕੀਤੇ ਨੇ ਕਿ sarabjeetsinghkhalsa ਐਲਾਨ ਕਰ ਚੁੱਕੇ ਨੇ ਕਿ ਨਵੀਂ ਪਾਰਟੀ ਬਣਾਈ ਜਾਊਗੀ Amritpal ਨਾਲ ਮਿਲ ਕੇ। ਤਾਂ ਜੇ Amritpal ਦੇ ਹੱਕ ਦੇ ਵਿੱਚ ਇਕੱਠ ਕੀਤਾ ਹੈ, ਕਿਉਂਕਿ ਜੇ ਇੱਕ ਵੱਖਰੇ ਤੌਰ ਤੇ ਕਰਦੇ ਤਾਂ ਸਥਿਤੀ ਹੋਰ ਹੋਣੀ ਸੀ। Amritpal ਨਾਲ ਬਹੁਤ ਸਾਰੇ ਨੌਜਵਾਨ ਜੁੜੇ ਨੇ ਤਾਂ ਉਹਨਾਂ ਦੇ ਸਮਰਥਕ ਵੀ ਬਹੁਤ ਨੇ, ਇਸ ਕਰਕੇ ਉਹਨਾਂ ਦੇ ਪੱਖ ਦੇ ਵਿੱਚ ਇਕੱਠ ਕੀਤਾ ਹੈ NSA ਨੂੰ ਲੈ ਕੇ। ਤਾਂ ਅਹਿਮ ਮਾਮਲਾ ਇਹ, ਤਾਂ ਇਹਨੂੰ ਲੈ ਕੇ ਜਿਹੜਾ ਇਕੱਠ ਹੁਣ ਕੀਤਾ ਜਾ ਰਿਹਾ, ਤਾਂ ਉੱਥੇ ਪਾਰਟੀ ਬਣਾਈ ਜਾਊਗੀ, ਪਾਰਟੀ ਜਿਹੜੀ ਹੈ ਬਣ ਚੁੱਕੀ ਹੈ, ਨਹੀਂ ਬਣ ਚੁੱਕੀ, ਜਾਂ ਉਸ ਨੂੰ ਲੈ ਕੇ ਕੋਈ ਫੈਸਲਾ ਲਿਆ ਜਾਣਾ ਹੈ, ਤਾਂ ਤੁਹਾਨੂੰ ਚਾਂਸ ਲੱਗਦੇ ਨੇ ਕਿ ਪਾਰਟੀ ਦਾ ਵੀ ਐਲਾਨ ਹੋ ਸਕਦਾ ਹੈ ਨਵੀਂ ਦਾ?
ਚੱਠਾ ਸਾਹਿਬ, ਅੱਜ 2 ਤਰੀਕ ਹੋ ਗਈ ਹੈ, 17 ਦਿਨ ਵਿੱਚ ਨੇ 17 ਦਿਨਾਂ ਵਿੱਚ ਅੱਜ ਜੋ ਐਕਸ ਦੇ ਉੱਤੇ ਉਹਨਾਂ ਨੇ ਆਪਣਾ ਪੋਸਟਰ ਪਾਇਆ ਉਹ ਪੂਰੀ ਦੁਨੀਆ ਦੇ ਵਿੱਚ ਫੈਲ ਗਿਆ।
ਜੀ ਜੀ।
ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਪੰਜਾਬ ਵਿੱਚ ਤਾਂ ਜੋ ਬੈਠੇ ਬੈਠੇ, ਕਿ ਅੱਜ ਦੇ ਸਮੇਂ ਵਿੱਚ ਜਿੰਨਾ ਵੀ ਸਿੱਖ ਭਾਈਚਾਰਾ ਹੈ, ਜੋ ਸਿੱਖੀ ਸੋਚ ਰੱਖਣ ਵਾਲਾ ਹੈ, ਜੋ ਗੁਰੂ ਗ੍ਰੰਥ ਸਾਹਿਬ ਹੈ, ਉਹ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਤੀ ਦੁਖੀ ਹੈ।
ਤੇ ਮਹਿਸੂਸ ਕਰਦੀ ਹੈ ਕਿ ਇਹ ਫੇਲ ਹੋਏ ਨੇ ਪਿਛਲੇ 25-30 ਸਾਲਾਂ ਤੋਂ। ਪਹਿਲਾਂ ਪ੍ਰਬੰਧ ਠੀਕ ਚੱਲਦੇ ਸੀਗੇ, ਟੌਹੜਾ ਸਾਹਿਬ ਦੇ ਟਾਈਮ ਬਹੁਤ ਵਧੀਆ ਪ੍ਰਬੰਧ ਸੀ। ਜਿਸ ਦਿਨ ਦਾ ਇਹ ਐਂਡ ਕੰਪਨੀ ਜਿਹੜੀ ਹੈ ਉਹਨਾਂ ਨੇ ਇਸ ਤੇ ਕਬਜ਼ਾ ਕੀਤਾ, ਸਭ ਕੁਝ ਆਪਣੇ ਹੱਥ ਵਿੱਚ ਕਰਕੇ ਸਾਰਾ RSS ਦੀ ਝੋਲੀ ਦੇ ਵਿੱਚ ਪਾ ਦਿੱਤਾ। ਇਸ ਲਈ ਸੰਗਤ, ਸਿੱਖ ਜਥੇਬੰਦੀਆਂ, ਬੁੱਧੀਜੀਵੀ, ਹਰ ਬੰਦਾ ਇਹ ਚਾਹੁੰਦਾ ਕਿ ਇਹਨਾਂ ਤੋਂ ਮੁਕਤ ਕਰਾਇਆ ਜਾਵੇ। ਉਹ ਮੁਕਤ ਕਰਾਉਣ ਵਾਸਤੇ ਇੱਕ ਇੱਕ ਹੋਊਗਾ ਕਿ ਕੋਈ ਨਵੀਂ ਪਾਰਟੀ ਦਾ ਗਠਨ ਕੀਤਾ ਜਾਵੇ। ਉਸ ਪਾਰਟੀ ਦੇ ਵਿੱਚ ਉਹ ਬੁੱਧੀਜੀਵੀ ਜਿਹੜੇ ਸਿਆਸਤ ਦੇ ਵਿੱਚ ਹਿੱਸਾ ਨਾ ਲੈਣ, ਤੋਂ ਨਿਰੋਲ ਧਾਰਮਿਕ ਹੋਣ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਪਾਸੇ ਲਿਆ ਜਾਊਗਾ। ਜਿਹੜੇ ਸਿਆਸੀ ਲੋਕ ਹੋਣਗੇ ਉਹ ਇਸ ਜਥੇਬੰਦੀ ਜੋ ਵੀ ਬਣੂਗੀ ਉਹ ਸਿਆਸੀ ਵਿੰਗੇ ਦਾ ਲਹਿਦਾ ਹੋਊਗਾ।
ਤੇ ਖਾਨਪੁਰ ਸਾਹਿਬ, ਜਿਹੜਾ ਇਹ ਹੁਣ ਇਕੱਠ ਹੋਣ ਜਾ ਰਿਹਾ, ਉਸ ਤੋਂ ਪਹਿਲਾਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਨੋਟਿਸ ਵੀ ਜਾਰੀ ਕੀਤਾ ਹੈ ਹਾਈ ਕੋਰਟ ਨੇ, ਤਾਂ ਉਹਨਾਂ ਨੇ ਪੁੱਛਿਆ ਕਿ NS ਦੇ ਪਿੱਛੇ ਗਰਾਊਂਡ ਕੀ ਹੈ, ਉਸ ਤੇ ਜਵਾਬ ਮੰਗਿਆ। ਤਾਂ ਕਿਵੇਂ ਦੇਖਦੇ ਹੋ, ਜਿਹੜਾ ਇਕੱਠ ਹੋਣ ਜਾ ਰਿਹਾ ਉਸ ਤੋਂ ਪਹਿਲਾਂ ਵੀ ਕੋਈ ਫੈਸਲਾ ਹੋ ਸਕਦਾ ਹੈ ਇਸ ਨੂੰ ਲੈ ਕੇ ਸਰਕਾਰ ਵੱਲੋਂ?
ਚੱਠਾ ਸਾਹਿਬ, ਦੇਖੋ, ਸੁਪਰੀਮ ਕੋਰਟ ਨੇ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ,
ਹਾਈ ਕੋਰਟ ਜੀ, high court.
Punjab high court ਨੇ ਦੋਨਾਂ ਤੋਂ, ਪੰਜਾਬ ਸਟੇਟ ਤੋਂ ਤੇ ਗਵਰਨਮੈਂਟ ਆਫ ਇੰਡੀਆ ਤੋਂ ਮੰਗਿਆ ਵੀ ਦੱਸੋ ਕਿਸ ਵਜ੍ਹਾ ਕਰਕੇ ਤੁਸੀਂ, ਉਹਦਾ ਜਵਾਬ ਕੋਈ ਠੋਸ ਜਵਾਬ ਨਹੀਂ ਨਾ ਹੋਊਗਾ। ਠੋਸ ਜਵਾਬ ਨਾ ਹੁਣ ਜੇਕਰ ਹੋ ਸਕਿਆ ਉਹ ਤੋਂ ਪਹਿਲਾਂ ਰਿਹਾਈ ਹੋ ਜਾਂਦੀ ਹੈ Amritpal ਜੀ ਦੀ, ਇਹ ਇਕੱਠ ਇੱਕ ਇਤਿਹਾਸਕ ਇਕੱਠ ਹੋਊਗਾ। ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਾ ਤੋਂ ਬਾਅਦ ਜੇ ਕੋਈ ਵੱਡਾ ਇਕੱਠ, ਜੇ ਕੋਈ ਵੱਡੀ ਕਾਨਫਰੰਸ, ਜੇ ਕੋਈ ਵੱਡਾ ਸੰਮੇਲਨ ਹੋਊਗਾ, ਮੈਂ ਸਮਝਦਾ ਇਹ ਉਹਦਾ ਇੱਕ ਹਿੱਸਾ ਹੀ ਹੋਊਗਾ। ਉਹਨੂੰ ਇੱਕ ਨੰਬਰ ਸਮਝਾਂਗੇ ਤੇ ਇਹਨੂੰ 2 ਨੰਬਰ ਸਮਝਾਂਗੇ।
ਬਿਲਕੁਲ, ਤਾਂ ਦੇਖਣਾ ਹੋਊਗਾ ਹੁਣ ਕਿ ਸਥਿਤੀ ਕੀ ਰਹਿੰਦੀ ਹੈ, ਜਿਹੜਾ ਇਕੱਠ ਸੱਦਿਆ ਗਿਆ ਹੈ, ਕਿੰਨੀ ਕੁ ਸੰਗਤ ਉੱਥੇ ਨਤਮਸਤਕ ਹੁੰਦੀ ਹੈ ਜਾਂ ਵੱਡੀਆਂ ਸ਼ਖਸੀਅਤਾਂ ਕਿਹੜੀਆਂ ਉੱਥੇ ਸ਼ਾਮਲ ਹੋਣਗੀਆਂ ਤੇ Amritpal ਨੂੰ ਲੈ ਕੇ ਫੈਸਲਾ ਕੀ ਲਿਆ ਜਾਏਗਾ ਤੇ ਖਾਸ ਤੌਰ ਦੇ ਉੱਤੇ ਨਵੀਂ ਪਾਰਟੀ ਨੂੰ ਲੈ ਕੇ ਕੀ ਐਲਾਨ ਹੁੰਦਾ ਹੈ, ਉਹ ਵੀ ਦੇਖਣਾ ਬਾਕੀ ਹੋਏਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ ਤੁਹਾਡਾ ਵੀ, ਸਤਿਕਾਰਯੋਗ ਸਰੋਤਿਆਂ ਦਾ ਵੀ, ਜੋ ਦੇਸ਼ ਵਿਦੇਸ਼ਾਂ ਵਿੱਚ ਬੈਠ ਕੇ ਇਸ ਪ੍ਰੋਗਰਾਮ ਨੂੰ ਦੇਖਦੇ ਬਹੁਤ ਵਧੀਆ ਕਮੈਂਟਸ, ਵਧੀਆ ਸਾਨੂੰ ਰਾਵਾਂ ਦਿੰਦੇ ਨੇ, ਉਹਨਾਂ ਦਾ ਧੰਨਵਾਦ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਸ ਵਿਸ਼ੇ ਉੱਤੇ ਡੂੰਘਾਈ ਨਾਲ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕਾਂ ਨੇ ਪ੍ਰੋਗਰਾਮ ਪਸੰਦ ਕੀਤਾ ਹੋਣਾ ਤੇ ਜਾਣਕਾਰੀ ਵੀ ਉਹਨਾਂ ਤੱਕ ਜ਼ਰੂਰ ਪਹੁੰਚੀ ਹੋਣੀ ਹੈ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।